ਹੋਈ ਹੈ। ਪੰਜਾਬ ਦੇ ਲਈ ਮੋਦੀ ਸਰਕਾਰ ਨੇ ਇੱਕ ਗ੍ਰਾਂਟ ਜਾਰੀ ਕੀਤੀ ਹੈ। 530 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਜਾਰੀ ਕੀਤੀ ਗਈ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ 530 ਕਰੋੜ ਦੀ ਗ੍ਰਾਂਟ ਕੇਂਦਰ ਨੇ ਦਿੱਤੀ ਹੈ ਔਰ ਪੰਜਾਬ ਦੇ ਵਿਕਾਸ ਨੂੰ ਇਸ ਗ੍ਰਾਂਟ ਦੇ ਨਾਲ ਇੱਕ ਮਜ਼ਬੂਤ ਹੁਲਾਰਾ ਮਿਲੇਗਾ। ਕੇਂਦਰ ਸਰਕਾਰ ਵੱਲੋਂ 530 ਕਰੋੜ ਰੁਪਏ ਦੀ ਸਪੈਸ਼ਲ ਗ੍ਰਾਂਟ ਜਾਰੀ ਕੀਤੀ ਗਈ ਹੈ ਪੰਜਾਬ ਨੂੰ। ਹਾਲਾਂਕਿ ਇਹ ਪੈਸਾ ਕਿਸ ਸੰਦਰਭ ਦੇ ਵਿੱਚ ਹੈ, ਕਿਹੜੇ-ਕਿਹੜੇ ਇਸ ਦੇ ਵਿੱਚ ਖਰਚੇ ਨਿਰਧਾਰਿਤ ਨੇ ਕਿ ਕਿਹੜੀਆਂ ਚੀਜ਼ਾਂ ਤੇ ਇਹ ਪੈਸਾ ਲੱਗਣਾ ਹੈ, ਕਿਉਂਕਿ ਇਹ ਬੁਨਿਆਦੀ ਢਾਂਚੇ ਦੇ ਕੰਮ ਹੁੰਦੇ ਨੇ, ਵਿਕਾਸ, ਸਰਕਾਰੀ ਇਮਾਰਤਾਂ ਦੀ ਉਸਾਰੀ, ਮਸ਼ੀਨਰੀ ਵੀ ਦੀ ਖਰੀਦ ਜਿਹੜੀ ਹੈ ਜਾਂ ਹੋਰ ਪ੍ਰੋਜੈਕਟ ਜਿਹੜੇ ਨੇ ਉਹ ਇਹਨਾਂ ਦੇ ਤਹਿਤ ਆਉਂਦੇ ਨੇ। ਪਰ ਕੀ ਪਾਰਟਿਕੂਲਰ ਕੋਈ ਵਿਸ਼ੇਸ਼ ਚੀਜ਼ਾਂ ਇਸ ਦੇ ਵਿੱਚ ਨਿਰਧਾਰਿਤ ਕੀਤੀਆਂ ਗਈਆਂ ਕਿ ਪੈਸਾ ਕਿਸ ਚੀਜ਼ ਤੇ ਖਰਚ ਕੀਤਾ ਜਾ ਸਕਦਾ? ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ ਮੇਰੇ ਨਾਲ। ਵਿਨੇਸ਼, 530 ਕਰੋੜ ਰੁਪਏ ਦੀ ਗ੍ਰਾਂਟ, ਆਮ ਤੌਰ ਤੇ ਆਪਾਂ ਜਦੋਂ ਦੇਖਦੇ ਹਾਂ ਕੇਂਦਰ ਦਾ ਪੈਸਾ ਜਾਰੀ ਹੁੰਦਾ ਤਾਂ ਬੜਾ ਸਪੈਸੀਫਿਕ ਹੁੰਦਾ ਹੈ, ਕਿਉਂਕਿ ਕੇਂਦਰ ਦੇ ਨਾਲ ਜੇ ਆਪਾਂ ਦੇਖੀਏ ਤਾਂ ਪੰਜਾਬ ਦੀ ਟਸਲ ਬਹੁਤ ਚਿਰ ਤੋਂ ਇਸੇ ਗੱਲ ਤੇ ਚੱਲਦੀ ਰਹੀ ਹੈ ਕਿ ਪੈਸਾ ਡਾਈਵਰਟ ਕਰ ਦਿੱਤਾ ਜਾਂਦਾ ਹੈ, ਕਿਸੇ ਹੋਰ ਸਕੀਮ ਲਈ ਆਇਆ, ਕਿਸੇ ਹੋਰ ਸਕੀਮ 'ਚ ਭੇਜਤਾ। ਪਹਿਲੀ ਗੱਲ, 530 ਕਰੋੜ ਦੀ ਗ੍ਰਾਂਟ ਇੱਕ ਸਪੈਸ਼ਲ ਗ੍ਰਾਂਟ ਕਾਫੀ ਵੱਡੀ ਰਕਮ ਹੈ, ਔਰ ਦੂਸਰਾ ਕੋਈ ਸਪੈਸੀਫਾਈ ਕੀਤਾ ਕਿ ਕਿੱਥੇ ਖਰਚ ਹੋਣੀ ਹੈ ਇਹ?
ਵਿਜੇ, ਜਿਹੜੇ ਕੇਂਦਰੀ ਰਾਜ ਮੰਤਰੀ ਹੈ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਪੰਜਾਬ ਨੂੰ ਬਿਲੋਂਗ ਕਰਦੇ ਆ, ਉਹਨਾਂ ਨੇ ਸੋਸ਼ਲ ਮੀਡੀਆ ਪੋਸਟ ਪਾ ਕੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਮੋਦੀ ਸਰਕਾਰ ਵੱਲੋਂ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ ਤੇ 530 ਕਰੋੜ ਰੁਪਏ ਦੀ ਵਿਸ਼ੇਸ਼ ਗ੍ਰਾਂਟ ਜਾਰੀ ਕੀਤੀ ਹੈ।
ਜੀ ਹੂੰ ਹੂੰ
ਵਿਜੇ, ਇਸ ਵਿੱਚ ਇਹਨਾਂ ਨੇ ਮੈਂਸ਼ਨ ਵੀ ਕੀਤਾ ਕਾਹਦੇ ਲਈ। ਇਹਨਾਂ ਨੇ ਲਿਖਿਆ ਕਿ ਸਰਹੱਦੀ ਖੇਤਰਾਂ ਦੇ ਵਿਕਾਸ ਲਈ, ਯਾਨੀ ਕਿ ਜਿਹੜੀ ਬਾਰਡਰ ਬੈਲਟ ਹੈ ਪੰਜਾਬ 'ਚ, ਆਪਾਂ ਸਾਰੇ ਜਾਣਦੇ ਹਾਂ 550 ਕਿਲੋਮੀਟਰ ਦਾ ਪਾਕਿਸਤਾਨ ਨਾਲ ਲੱਗਦਾ ਬਾਰਡਰ ਹੈ।
ਠੀਕ ਹੈ,
ਜੇ ਆਪਾਂ ਗੁਰਦਾਸਪੁਰ, ਪਠਾਨਕੋਟ ਇੱਥੋਂ ਸ਼ੁਰੂ ਕਰੀਏ ਤੇ ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਇਹ ਲਗਭਗ ਜਿਹੜੇ 6 ਜ਼ਿਲ੍ਹੇ ਆ, ਇਹ ਸਾਰੇ ਸਰਹੱਦੀ ਖੇਤਰ ਮੰਨੇ ਜਾਂਦੇ ਹੈ।
ਠੀਕ ਹੈ,
ਤੇ ਸਰਹੱਦੀ ਖੇਤਰ ਆਪਾਂ ਆਮ ਤੌਰ ਤੇ ਜਾਣਦੇ ਆ ਕਿ ਉਹਨਾਂ ਦੇ ਜਿਹੜਾ ਪਿੰਡਾਂ ਦਾ ਏਰੀਆ ਹੈਗਾ ਜਾਂ ਜਿਹੜਾ ਬਿਲਕੁਲ ਜ਼ੀਰੋ ਲਾਈਨ ਦੇ ਨਾਲ ਏਰੀਆ ਹੈ, ਉਹ ਆਮ ਸ਼ਹਿਰੀ ਖੇਤਰਾਂ ਨਾਲੋਂ ਜਾਂ ਜਿਹੜਾ ਸੈਂਟਰ ਪੁਆਇੰਟ ਹੁੰਦਾ ਉਹਨਾਂ ਨਾਲੋਂ ਕਾਫੀ ਪਿਛੜਾ ਮੰਨਿਆ ਜਾਂਦਾ ਹੈ।
ਠੀਕ ਹੈ,
ਤੇ ਉਹਦੇ ਲਈ 530 ਕਰੋੜ ਰੁਪਏ ਦੀ ਵਿਸ਼ੇਸ਼ ਗ੍ਰਾਂਟ ਜਾਰੀ ਕੀਤੀ ਹੈ। ਨਾਲ ਬਿੱਟੂ ਲਿਖਦੇ ਨੇ ਕਿ ਭਾਜਪਾ ਸਰਕਾਰ ਦਾ ਇਹ ਕਦਮ ਬੁਨਿਆਦੀ ਢਾਂਚੇ ਦੇ ਵਿਕਾਸ, ਸਰਕਾਰੀ ਇਮਾਰਤਾਂ ਦੀ ਉਸਾਰੀ, ਮਸ਼ੀਨਰੀ ਦੀ ਖਰੀਦ ਅਤੇ ਹੋਰ ਮੁੱਖ ਪ੍ਰੋਜੈਕਟਾਂ ਨੂੰ ਤੇਜ਼ ਕਰੇਗਾ, ਜਿਸ ਨਾਲ ਪੰਜਾਬ ਦੇ ਵਿਕਾਸ ਨੂੰ ਮਜ਼ਬੂਤ ਹੁਲਾਰਾ ਮਿਲੇਗਾ। ਯਾਨੀ ਆਪਾਂ ਮੋਟਾ-ਮੋਟਾ ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬ ਦੇ 6 ਸਰਹੱਦੀ ਜ਼ਿਲ੍ਹੇ ਹੈ, ਉਹਨਾਂ ਦੇ ਵਿਕਾਸ ਲਈ 530 ਕਰੋੜ ਰੁਪਏ ਦੀ ਵਿਸ਼ੇਸ਼ ਗ੍ਰਾਂਟ ਜਾਰੀ ਕੀਤੀ ਗਈ ਹੈ। ਇਸ ਦੀ ਜਾਣਕਾਰੀ ਰਵਨੀਤ ਸਿੰਘ ਬਿੱਟੂ ਆਪਦੇ ਸੋਸ਼ਲ ਮੀਡੀਆ ਪੋਸਟ ਰਾਹੀਂ ਸ਼ੇਅਰ ਕਰ ਰਹੀ ਹੈ। ਜੀ ਵਿਜੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਜਾਣਕਾਰੀ ਦੇ ਲਈ। ਤਾਂ ਰਵਨੀਤ ਬਿੱਟੂ ਨੇ ਜਾਣਕਾਰੀ ਸਾਂਝੀ ਕੀਤੀ ਹੈ ਜਿਹਦੇ 'ਚ ਇਹ ਪੈਸਾ ਜਿਹੜਾ ਹੈ ਬੁਨਿਆਦੀ ਢਾਂਚੇ ਦੇ ਵਿਕਾਸ ਜਾਂ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਉਹਨਾਂ ਦੇ ਵਿਕਾਸ ਦੇ ਲਈ, ਕੁਝ ਇਮਾਰਤਾਂ ਜਿਹੜੀਆਂ ਨੇ ਕੁਝ ਉਹਨਾਂ ਦੇ ਰੱਖ ਰਖਾਵ ਦੇ ਲਈ ਜਾਂ ਫਿਰ ਕੋਈ ਮਸ਼ੀਨਰੀ ਖਰੀਦਣ ਦੇ ਲਈ, ਖਾਸ ਕਰਕੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਉੱਥੇ ਇਸਤੇਮਾਲ ਕੀਤਾ ਜਾ ਸਕਦਾ ਹੈ। ਹੋ ਸਕਦਾ ਅਗਲੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਸਪੈਸੀਫਿਕ ਕਰ ਦਿੱਤਾ ਜਾਵੇ ਕਿ ਕਿਹੜੀ-ਕਿਹੜੀ ਚੀਜ਼ ਤੇ ਇਹ ਪੈਸਾ ਖਰਚ ਹੋਣਾ ਹੈ, ਪਰ 530 ਕਰੋੜ ਦੀ ਗ੍ਰਾਂਟ ਕੇਂਦਰ ਨੇ ਪੰਜਾਬ ਨੂੰ ਜਾਰੀ ਕਰ ਦਿੱਤੀ।